ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਗੁਰੂ ਅਰਜਨ ਦੇਵ ਜੀ ਦਾ ਬਹੁਤ ਪਿਆਰਾ ਵਾਕ ਹੈ, ਬੁੱਝ ਬਲਬੀਰ ਬ੍ਰਹਮ ਸੁਖ ਸਾਗਰ ਗਰਤ ਭਰਤ ਲੇਹੋ ਅੰਗੁਰੀਆ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹੈ ਕਿ ਐ ਵਾਹਿਗੁਰੂ, ਮੈਨੂੰ ਰਾਸਤੇ ਦਾ ਨਹੀਂ ਪਤਾ, ਮੈਂ ਬੱਚਾ ਵਾਂ, ਮੈਂ ਰਾਸਤੇ ਤੇ ਨਹੀਂ ਚੱਲ ਸਕਦਾ, ਤੇਰੇ ਕਰਮ ਤੋਂ ਬਗੈਰ ਮੈਂ ਆਪਣਾ ਇੱਕ ਵੀ ਕਦਮ ਨਹੀਂ ਪੁੱਟ ਸਕਦਾ। ਤੇ ਵੀਰੋ, ਅੱਜ ਦੀ ਕਥਾ ਦੇ ਅੰਦਰ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਸਾਨੂੰ ਦੱਸ ਰਹੇ ਹੈ ਕਿ ਦਸਮ ਦੀਵਾਰ ਖੁੱਲਣ ਤੋਂ ਪਹਿਲੇ ਕੀ ਸੰਕੇਤ ਹੁੰਦੇ ਆ ਜਾਂ ਕਿਹੜੀਆਂ ਉਹ ਨਿਸ਼ਾਨੀਆਂ ਮੈਂ ਕਿ ਜਦੋਂ ਪਰਮਾਤਮਾ ਵਾਹਿਗੁਰੂ ਅੱਲਾਹ ਪਾਕ ਦੀ ਜ਼ਾਤ ਸਾਡੀ ਪ੍ਰੀਖਿਆ ਲੈਂਦੀ ਹੈ। ਤੇ ਹਜ਼ਰਤ ਉਮਰ ਫਾਰੂਕ ਮੁਸਲਮਾਨਾਂ ਦੇ ਸਹਾਬੀ ਬਹੁਤ ਪਿਆਰੇ ਰਜ਼ੀ ਅੱਲਾਹ ਤਾਲਾ ਅਨਹੁ ਤੇ ਮਹਾਤਮਾ ਬੁੱਧ, ਉਹਨਾਂ ਦੀ ਜ਼ਿੰਦਗੀ ਦਾ ਇੱਕ ਵਾਕਿਆ ਦੱਸ ਰਿਹਾ ਹੈ। ਤੇ ਗੁਰੂ ਸੰਤ ਮਸਕੀਨ ਜੀ ਆਪਣੀ ਜ਼ਿੰਦਗੀ ਦਾ ਵਾਕਿਆ ਦੱਸ ਰਿਹਾ ਹੈ ਕਿ ਜਦੋਂ ਆਪਣੇ ਹੀ ਕੁਝ ਸਿੱਖਾਂ ਨੇ ਇਹੋ ਜਿਹਾ ਉਹਨਾਂ ਦਾ ਅਪਮਾਨ ਕੀਤਾ ਹੈਰਾਨੀਜਨਕ ਕਿ ਵੀਰੋ, ਵਾਕਿਆ ਦੱਸਦੇ ਹੋਏ ਉਹਨਾਂ ਦੀ ਆਵਾਜ਼ ਕੰਬ ਰਹੀ ਸੀ, ਉਹ ਰੋ ਰਹੇ ਸੀ, ਉਹਨਾਂ ਦੀ ਆਵਾਜ਼ ਦੇ ਵਿੱਚ ਇੱਕ ਦਰਦ ਸੀ। ਵੀਰੋ, ਪੂਰੀ ਤਫਸੀਲ, ਪੂਰਾ ਸਾਰਾ ਕੁਝ ਗਿਆਨ ਅਸੀਂ ਅੱਜ ਦੀ ਕਥਾ ਦੇ ਅੰਦਰ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਇੱਥੇ ਗੁਰਦੁਆਰਿਆਂ ਵਿੱਚ ਉਹ ਨੌਜਵਾਨ ਬਹੁਤ ਸਾਰੇ ਗੁਰਦੁਆਰਿਆਂ 'ਚ ਕਾਬਜ਼ ਸਨ, ਜੋ ਕੁਝ ਤੇ ਇਸ ਹਾਲਾਤ ਦੇ ਦੌਰਾਨ ਨੱਸ ਕੇ ਆਏ ਸਨ ਤੇ ਕੁਝ ਉੱਥੇ ਤੇ ਪਹਿਲੇ ਦੇ ਰਹਿਣ ਵਾਲੇ ਸਨ, ਇਹਨਾਂ ਦੇ ਕਬਜ਼ੇ ਸਨ। ਇਹਨਾਂ ਦੀ ਸੋਚਣੀ ਮੈਂ ਦੇਖ ਕੇ ਹੈਰਾਨ ਹੋਇਆ। ਹਾਲਾਤ ਦਾ ਕੁਝ ਵੀ ਪਤਾ ਨਹੀਂ, ਊੜੇ ਐੜੇ ਦਾ ਵੀ ਪਤਾ ਨਹੀਂ, ਲੇਕਿਨ ਦਮ ਗਜੇ ਬੜੇ। ਨਿਊਯਾਰਕ ਵਿੱਚ 15-20 ਨੌਜਵਾਨਾਂ ਨੇ ਮੈਨੂੰ ਘੇਰ ਲਿਆ। ਬੋਨੀ ਸਟਰੀਟ ਗੁਰਦੁਆਰੇ ਵਿੱਚ ਇੱਕ ਕਮਰੇ 'ਚ ਬੁਲਾ ਕੇ ਕਹਿਣ ਲੱਗੇ, ਤੁਸੀਂ ਮੂਲ ਮੰਤਰ ਗੁਰਪ੍ਰਸਾਦ ਤੱਕ ਪੜ੍ਹਦੇ ਹੋ? ਮੈਂ ਕਿਹਾ, ਹੈ ਹੀ ਗੁਰਪ੍ਰਸਾਦ ਤੱਕ ਨਹੀਂ, ਨਾਨਕ ਹੋਸੀ ਵੀ ਸੱਚ ਤੱਕ ਹੈ। ਮੈਂ ਉਹਨਾਂ ਨੂੰ ਕਿਹਾ, ਇਹ ਕੰਮ ਤੁਸੀਂ ਪ੍ਰਚਾਰਕਾਂ ਤੇ ਰਹਿਣ ਦਿਓ, ਜਿਹੜਾ ਕੰਮ ਤੁਹਾਡਾ ਹੈ ਤੁਸੀਂ ਆਪਣਾ ਕੰਮ ਕਰੋ।
ਬਿਲਕੁਲ।
ਤਾਂ ਉਹਨਾਂ ਨੇ ਮੈਨੂੰ ਗਾਲਾਂ ਵੀ ਕੱਢੀਆਂ, ਅਪਸ਼ਬਦ ਵੀ ਬੋਲੇ ਔਰ ਇੱਕ ਨੌਜਵਾਨ ਬੱਚੀ ਜੋ ਮੇਰੇ ਰਿਸ਼ਤੇ ਸੀ, ਉੱਥੇ ਰਹਿੰਦੀ ਸੀ, ਉਹ ਆ ਗਈ। ਉਸਨੇ ਉਹਨਾਂ ਨੌਜਵਾਨਾਂ ਨੂੰ ਡਾਂਟਣਾ ਸ਼ੁਰੂ ਕੀਤਾ ਜਿਸ ਦੀ ਸਾਰੀ ਜ਼ਿੰਦਗੀ ਧਰਮ ਪ੍ਰਚਾਰ ਵਿੱਚ ਲੰਘ ਗਈ, ਗੁਰਬਾਣੀ ਵਿਚਾਰ ਸੁਣਾਉਂਦਿਆਂ ਲੰਘ ਗਈ।
ਤੁਸੀਂ ਗੁਰਬਾਣੀ ਸੰਬੰਧੀ ਉਸ ਦੀਆਂ ਗਲਤੀਆਂ ਕੱਢਦੇ ਹੋ, ਜਦ ਕਿ ਤੁਹਾਨੂੰ ਕੁਝ ਵੀ ਨਹੀਂ ਪਤਾ ਔਰ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ ਔਰ ਸਾਰੀ ਸੇਵਾ ਤੇ ਇਸ ਦੀ ਪਾਣੀ ਫੇਰਦੇ ਹੋ। ਉਸਨੇ ਮੇਰੀ ਬਾਂਹ ਪਕੜ ਲਈ, ਆਖਿਆ ਉੱਠੋ ਤੁਸੀਂ, ਕਿਉਂਕਿ ਉਸ ਨੂੰ ਪਤਾ ਸੀ ਮੈਂ ਹਾਰਟ ਦਾ ਵੀ ਮਰੀਜ਼ ਹਾਂ, ਦਵਾਈ ਲੈਣਾ। ਇਸ ਦੌਰਾਨ ਇੱਕ ਦੋ ਨੌਜਵਾਨਾਂ ਦੀ ਅੱਖਾਂ ਮੈਂ ਦੇਖੀਆਂ, ਉਹਨਾਂ ਨੇ ਅੱਖ ਨਾਲ ਇਸ਼ਾਰਾ ਕੀਤਾ ਕਿ ਮਸਕੀਨ ਤੇ ਹੱਥ ਉਠਾਈਏ। ਮੈਂ ਅੱਖਾਂ ਦੇਖ ਲਈਆਂ, ਲੇਕਿਨ ਉਹਨਾਂ ਨਾਲ ਇੱਕ ਵਡੇਰੀ ਉਮਰ ਦਾ ਵੀ ਸੀ, ਉਸਨੇ ਇਸ਼ਾਰਾ ਕਰ ਦਿੱਤਾ ਜਾਣ ਦਿਓ। ਔਰ ਇੱਕ ਗਿਆਨੀ ਜੋ ਆਪਣੇ ਆਪ ਨੂੰ ਟਕਸਾਲੀ ਕਹਿੰਦਾ ਸੀ, ਜਦ ਕਿ ਮੈਂ ਕਦੀ ਉਸ ਨੂੰ ਨਹੀਂ ਦੇਖਿਆ ਟਕਸਾਲ ਵਿੱਚ, ਨਾ ਹੀ ਸੰਤ ਜਰਨੈਲ ਸਿੰਘ ਨਾਲ ਦੇਖਿਆ, ਉਹ ਵੀ ਸੀ। ਜਦ ਕਿ ਹਰ ਸਾਲ ਦਰਬਾਰ ਸਾਹਿਬ ਕਥਾ ਦੀ ਸਮਾਪਤੀ ਤੇ ਸੰਤ ਜਰਨੈਲ ਸਿੰਘ ਮੈਨੂੰ ਸਰੋਪਾ ਦੇਣ ਲਈ ਆਉਂਦੇ ਸਨ, ਉਚੇਚਾ ਤੌਰ ਤੇ ਦਸਤਾਰ ਦੇਣੀ, ਮਾਇਆ ਦੇਣੀ। ਬਾਬਾ ਖੜਕ ਸਿੰਘ ਵੀ ਸਰੋਪਾ ਦੇਣ ਲਈ ਆਉਂਦੇ ਸਨ। ਇੱਕ ਸਰੋਪਾ ਦਰਬਾਰ ਸਾਹਿਬ ਤੋਂ ਤੇ ਮਿਲਦਾ ਹੀ ਸੀ ਔਰ ਮੈਂ ਦਰਬਾਰ ਸਾਹਿਬ ਤੋਂ ਕੋਈ ਮਾਇਆ ਨਹੀਂ ਲੈਂਦਾ ਸੀ, ਲੇਕਿਨ ਬਾਬਾ ਖੜਕ ਸਿੰਘ ਔਰ ਸੰਤ ਜਰਨੈਲ ਸਿੰਘ 101 ਦਮੜਾ ਰੱਖ ਕੇ ਦਸਤਾਰ ਮੈਨੂੰ ਸਰੋਪੇ ਦੇ ਰੂਪ ਵਿੱਚ ਦਿੰਦੇ ਸਨ। ਮੈਂ ਇਸ ਨੂੰ ਗੁਰੂ ਦੀ ਬਖਸ਼ਿਸ਼ ਸਮਝ ਕੇ ਲੈ ਲੈਂਦਾ ਸੀ। ਸੰਤ ਜਰਨੈਲ ਸਿੰਘ ਮੇਰੀਆਂ ਟੇਪਾਂ ਵੀ ਅਕਸਰ ਦਿਨ ਨੂੰ ਸੁਣਿਆ ਕਰਦੇ ਸਨ ਔਰ ਕਦੀ-ਕਦੀ ਬੈਠ ਕੇ ਵਿਚਾਰ ਵਟਾਂਦਰਾ ਵੀ ਕਰਦੇ ਸਨ। ਪਰ ਉਹਨਾਂ ਦੇ ਅਨੁਯਾਈ ਇਹ ਨੌਜਵਾਨ, ਇਹਨਾਂ ਦੀ ਹਾਲਤ ਦੇਖ ਕੇ ਮੈਨੂੰ ਬਿਲਕੁਲ ਵਿਪਰੀਤ ਦਸ਼ਾ ਪ੍ਰਤੀਤ ਹੋਈ ਔਰ ਮੈਂ ਸੋਚਦਾ ਸੀ ਗੁਰਦੁਆਰੇ, ਕੌਮ, ਇਹ ਪ੍ਰਚਾਰ ਰਸਾਤਲ ਵਿੱਚ ਜਾਏਗਾ। ਵਾਕਈ ਐਸਾ ਹੀ ਹੋਇਆ। ਕੈਨੇਡਾ ਔਰ ਅਮਰੀਕਾ ਦੇ ਬੇਸ਼ਤਰ ਗੁਰਦੁਆਰੇ ਬੜੇ ਭਿਅੰਕਰ ਲੜਾਈ ਝਗੜੇ ਦੇ ਕਾਰਨ ਬਣੇ ਔਰ ਖੂਨ ਖਰਾਬੇ ਹੁੰਦੇ ਰਹੇ।
ਉਹ ਨੌਜਵਾਨ ਜਿਨ੍ਹਾਂ ਨੇ ਮੇਰੀ ਇਸ ਤਰੀਕੇ ਨਾਲ ਬੇਇੱਜ਼ਤੀ ਕੀਤੀ, 2-3 ਦਿਨ ਮੇਰਾ ਦਿਮਾਗ ਅਪਸੈਟ ਰਿਹਾ। ਮੈਂ ਇਸ ਤਰ੍ਹਾਂ ਦੇ ਮਾਹੌਲ ਵਿੱਚ ਕਿਸ ਤਰ੍ਹਾਂ ਗੁਰਬਾਣੀ ਵਿਚਾਰ ਸਰਵਣ ਕਰਾ ਸਕਾਂਗਾ? ਪਰ ਕਿਸੇ ਕਿਸੇ ਗੁਰਦੁਆਰੇ ਜੋ ਗੰਭੀਰ ਸੰਗਤਾਂ ਸਨ, ਗੁਰਬਾਣੀ ਦੇ ਵਿਚਾਰ ਨੂੰ ਸਮਝਣ ਵਾਲੀਆਂ ਸਨ, ਉਹਨਾਂ ਦੇ ਪਿਆਰ ਨੇ, ਦਿੱਤੇ ਹੋਏ ਸਤਿਕਾਰ ਨੇ ਮੇਰਾ ਉਤਸ਼ਾਹ ਵਧਾਈ ਰੱਖਿਆ ਔਰ ਸਹਿਜੇ ਸਹਿਜੇ ਇਹ ਨੌਜਵਾਨ ਆਮ ਸੰਗਤਾਂ ਦੀਆਂ ਨਿਗਾਹਾਂ ਤੋਂ ਗਿਰਦੇ ਗਏ ਔਰ ਮਾਹੌਲ ਠੰਡਾ ਹੋਇਆ। ਪਰ ਮੈਂ ਕਾਫੀ ਦਿਨਾਂ ਤੋਂ ਹਰ ਸਾਲ ਇਹਨਾਂ ਮੁਲਕਾਂ ਵਿੱਚ ਗਰਮੀਆਂ ਦੇ ਦਿਨਾਂ 'ਚ ਆ ਜਾਣਾ, ਗੁਰਬਾਣੀ ਪ੍ਰਚਾਰ ਦੀ ਸੇਵਾ ਕਰ ਵਾਪਸ ਚਲਾ ਜਾਣਾ। ਮੈਂ ਪੂਰਨ ਤੌਰ ਤੇ ਆਪਣੇ ਆਪ ਨੂੰ ਰਾਜਨੀਤੀ ਤੋਂ ਇੱਕ ਪਾਸੇ ਕਰ ਲਿਆ। ਕਿਉਂ? ਇਹ ਸਮਰੱਥਾ ਤੇ ਤਾਕਤ ਜਿਨ੍ਹਾਂ ਜਿਨ੍ਹਾਂ ਕੋਲ ਸੀ, ਉਹ ਅਕਸਰ ਗਿਰਗਟ ਦੀ ਤਰ੍ਹਾਂ ਰੰਗ ਬਦਲਦੇ ਰਹਿੰਦੇ ਸਨ। ਤੇ ਮੈਂ ਕੁਝ ਚੰਦ ਜ਼ਿੰਮੇਵਾਰ ਪ੍ਰਚਾਰਕਾਂ ਨੂੰ ਵੀ ਕਿਹਾ ਵੀ ਉਹਨਾਂ ਦਾ ਕੰਮ ਹੈ ਸਿਆਸਤ ਵਿੱਚ ਪੈਣਾ, ਸਾਨੂੰ ਧਰਮ ਪ੍ਰਚਾਰ ਕਰਨਾ ਚਾਹੀਦਾ, ਕਿਉਂਕਿ ਸਿਆਸਤ ਵਿੱਚ ਦਾਅ ਪੇਚ, ਉਤਾਰ ਚੜ੍ਹਾਅ, ਹੇਰਾ ਫੇਰੀ ਤੋਂ ਬਿਨਾਂ ਹੋਰ ਕੁਝ ਨਹੀਂ ਆਉਂਦਾ। ਸਾਨੂੰ ਨਿਰੋਲ ਧਰਮ ਪ੍ਰਚਾਰ ਕਰਕੇ ਨੌਜਵਾਨਾਂ ਦੇ ਸਿੱਖ ਸੰਗਤਾਂ ਵਿੱਚ ਧਰਮ ਦੇ ਬੂਟੇ ਨੂੰ ਹਰਾ ਭਰਾ ਰੱਖਣਾ ਚਾਹੀਦਾ ਹੈ। ਔਰ ਮੈਂ ਉਦੋਂ ਦਾ ਆਪਣੇ ਆਪ ਨੂੰ ਰਾਜਨੀਤੀ ਤੋਂ ਇੱਕ ਪਾਸੇ ਕਰਕੇ, ਜਦ ਕਿ ਮੈਂ ਰਾਜਨੀਤਿਕ ਪਹਿਲੇ ਵੀ ਨਹੀਂ ਸੀ, ਸਿਰਫ ਰਾਜਨੀਤੀ ਨੇ ਜੋ ਜ਼ਖਮ ਪਹੁੰਚਾਏ ਸਨ ਉਸ ਸੰਬੰਧ ਵਿੱਚ ਮੈਂ ਬੋਲਣਾ ਆਰੰਭ ਕੀਤਾ ਸੀ। ਔਰ ਇਸ ਤੋਂ ਬਾਅਦ ਮੈਂ ਆਪਣੀ ਉਸ ਪੁਰਾਣੀ ਪਰੰਪਰਾ ਦੇ ਚ ਆ ਗਿਆ, ਨਿਰੋਲ ਗੁਰਬਾਣੀ ਧਰਮ ਦਾ ਪ੍ਰਚਾਰ।
ਸੀਨੇ 'ਚ ਪ੍ਰਭੂ ਨੇ ਜੋ ਆਪਣਾ ਪਿਆਰ ਦਿੱਤਾ ਸੀ, ਗੁਰੂ ਨਾਨਕ ਨੇ ਆਪਣੀ ਭਗਤੀ ਦਿੱਤੀ ਸੀ, ਜ਼ਿੰਦਗੀ 'ਚ ਦੋ ਵੱਡੀਆਂ ਝਲਕਾਂ ਵੀ ਦਿੱਤੀਆਂ। ਉਹ ਇਹਨਾਂ 10 ਸਾਲਾਂ ਦੇ ਦੌਰਾਨ ਮੈਂ ਕਾਫੀ ਕੁਝ ਗਵਾਇਆ ਔਰ ਢਹਿੰਦੀ ਕਲਾ ਚਲਾ ਗਿਆ। ਇਸ ਤੋਂ ਬਾਅਦ ਗੁਰੂ ਕਿਰਪਾ ਸਦਕਾ ਆਪਣੇ ਆਪ ਨੂੰ ਸੰਭਾਲਣਾ ਸ਼ੁਰੂ ਕੀਤਾ ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਮਹਿਰਾਮਤ ਨੇ ਮੇਰੇ ਉਤਸ਼ਾਹ ਨੂੰ, ਪਿਆਰ ਨੂੰ, ਭਗਤੀ ਨੂੰ ਵਧਾਉਣਾ ਸ਼ੁਰੂ ਕੀਤਾ। ਅੰਦਰ ਉਮੰਗ ਪਿਆਸ ਉਹਨਾਂ ਝਲਕਾਂ ਦੇ ਸੰਬੰਧ ਤੇ ਬਣੀ ਰਹਿੰਦੀ ਹੈ। ਪ੍ਰਭ ਮੋਹੇ ਕਬ ਗਲ ਲਾਵੇਂਗੇ, ਪਰ ਜਾਪਦਾ ਹੈ ਅਜੇ ਮੇਰੀ ਉਸ ਤਰ੍ਹਾਂ ਦੀ ਪ੍ਰਾਲਬਧ ਨਹੀਂ ਬਣੀ। ਬਾਬਾ ਬਲਵੰਤ ਸਿੰਘ ਜੀ ਦਾ ਇੱਕ ਬੋਲ ਯਾਦ ਆ ਜਾਂਦਾ ਹੈ। ਉਹ ਕਹਿੰਦੇ, ਰੋਂਦੇ ਹੋਏ ਬੱਚੇ ਦੇ ਮੂੰਹ ਦੇ ਵਿੱਚ ਜਦੋਂ ਮਾਂ ਦਾ ਸਤਨ ਪੈ ਜਾਂਦਾ ਹੈ, ਉਹ ਚੁੱਪ ਕਰ ਜਾਂਦਾ ਹੈ। ਤੈਨੂੰ ਅਗਰ ਉਸ ਤਰ੍ਹਾਂ ਦਾ ਰਸ ਮਿਲ ਜਾਏ, ਤੂੰ ਕਥਾ ਨਹੀਂ ਕਰੇਗਾ, ਚੁੱਪ ਕਰ ਜਾਏਗਾ। ਗੁਰੂ ਤੇਰੇ ਕੋਲ ਕਥਾ ਕਰਵਾਉਣਾ ਚਾਹੁੰਦਾ ਹੈ, ਤੂੰ ਇਸੇ 'ਚ ਹੀ ਖੁਸ਼ ਰਹਿ, ਇਸੇ 'ਚ ਹੀ ਪ੍ਰਸੰਨ ਰਹਿ। ਤੂੰ ਇਸ ਤਰ੍ਹਾਂ ਆਪਣੇ ਮਨ ਨੂੰ ਸਮਝਾ ਕੇ ਮੈਂ ਥਾਂ ਥਾਂ ਗੁਰਬਾਣੀ ਵਿਚਾਰ ਪ੍ਰਚਾਰ ਸੰਗਤਾਂ ਦੇ ਸਾਹਮਣੇ ਰੱਖ ਰਿਹਾ। ਮੇਰੇ ਨਾਲ ਹਿੰਦੂ ਵੀਰ ਵੀ ਪਿਆਰ ਕਰਦੇ ਨੇ। ਇੰਦੌਰ ਗੀਤਾ ਭਵਨ, ਜੰਮੂ ਗੀਤਾ ਭਵਨ ਔਰ ਅਲੀਗੜ੍ਹ ਦੇ ਸਵਾਮੀ ਰਾਮਕ੍ਰਿਸ਼ਨ ਮਿਸ਼ਨ ਦੇ ਵਿੱਚ ਵੀ ਮੈਂ ਕਥਾ ਕਰਦਾ ਰਿਹਾ। ਇੰਗਲੈਂਡ ਵਿੱਚ ਇੱਕ ਮੌਲਵੀ, ਇੱਕ ਮੁਸਲਿਮ ਵੀਰ ਵੀ ਮੈਨੂੰ ਕਹਿਣ ਲੱਗਾ, ਮੈਂ ਮਹੀਨਾ ਦੋ ਮਹੀਨਾ ਤੁਹਾਡੇ ਨਾਲ ਰਹਿ ਕੇ ਗੁਰਬਾਣੀ ਵਿਚਾਰ ਸੁਣਨੀ ਹੈ, ਮੈਨੂੰ ਆਨੰਦ ਆਉਂਦਾ ਹੈ। ਇੱਕ ਦਿਨ ਕਿਧਰੇ ਸੁਭਾਵਕ ਆਇਆ ਸੀ ਇਸ ਟਾਈਮ ਗੁਰਦੁਆਰੇ ਲੰਡਨ ਦੇ ਵਿੱਚ। ਮੈਂ ਕਿਹਾ ਤੁਸੀਂ ਖੁਸ਼ੀ ਨਾਲ ਰਹਿ ਸਕਦੇ ਹੋ। ਤੋ ਇੰਗਲੈਂਡ ਵਿੱਚ ਔਰ ਉਸ ਤੋਂ ਬਾਅਦ ਕੈਨੇਡਾ ਵਿੱਚ ਉਹ 2-3 ਮਹੀਨੇ ਨਾਲ ਰਿਹਾ।
ਔਰ ਬਹੁਤ ਵੱਡੀ ਮਹਿਮਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗਾਇਨ ਕਰਨ ਲੱਗ ਪਿਆ। ਕਹਿਣ ਲੱਗਾ, ਮੇਰੇ ਬੱਚੇ, ਪਰਿਵਾਰ ਰਾਵਲਪਿੰਡੀ ਪਾਕਿਸਤਾਨ ਦੇ 'ਚ ਹੈ, ਵਰਨਾ ਜਿਸ ਢੰਗ ਨਾਲ ਮੇਰਾ ਮਨ ਬਣਿਆ ਮੈਂ ਤੇ ਕੁਝ ਹੋਰ ਹੋ ਜਾਣਾ ਸੀ, ਪਰ ਇਹ ਸਾਰੀਆਂ ਪਰਿਵਾਰਕ ਮਜਬੂਰੀਆਂ। ਖੈਰ, ਮੈਂ ਵੀ ਸਮਝ ਗਿਆ। ਹੁਣ ਵੀ ਜਦ ਕਦੀ ਮਿਲਦਾ ਹੈ ਰੋਣ ਲੱਗ ਪੈਂਦਾ ਹੈ ਜ਼ਾਰੋ ਜ਼ਾਰ। ਇੱਕ ਦਫਾ ਮੈਨੂੰ ਕਹਿਣ ਲੱਗਾ, ਮੈਂ ਅਲਵਰ ਸਮਾਗਮ ਤੇ ਵੀ ਆਉਣਾ ਚਾਹੁੰਦਾ। ਮੈਂ ਉਸ ਨੂੰ ਆਪਣੀ ਤਰਫੋਂ ਸਪਾਂਸਰ ਵੀ ਭੇਜੀ, ਲੇਕਿਨ ਉਸ ਨੂੰ ਵੀਜ਼ਾ ਨਾ ਮਿਲ ਸਕਿਆ, ਉਹ ਨਹੀਂ ਪਹੁੰਚਿਆ।
ਵੀਰੋ, ਦੁਨੀਆ ਤੇ ਆਉਣ ਦਾ ਮਕਸਦ ਕੀ ਹੈ? ਸਭ ਤੋਂ ਪਹਿਲੀ ਤੇ ਗੱਲ ਇਹ ਹੈ, ਗੁਰੂ ਅਰਜਨ ਦੇਵ ਜੀ ਨੇ ਆਪਣੇ ਵਾਕ ਦੇ ਵਿੱਚ ਬਹੁਤ ਪਿਆਰੇ ਅੰਦਾਜ਼ ਦੇ ਨਾਲ ਹਰ ਚੀਜ਼ ਦਾ ਖੁਲਾਸਾ ਕਰ ਦਿੱਤਾ ਕਿ ਬੁਝ ਬਲਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਲੇਹੋ ਅੰਗੁਰੀਆ, ਕਿ ਐ ਵਾਹਿਗੁਰੂ, ਮੈਂ ਤੇਰੀ ਮਦਦ ਤੋਂ ਬਗੈਰ, ਤੇਰੀ ਉਂਗਲੀ ਫੜਨ ਤੋਂ ਬਗੈਰ, ਜਿਸ ਤਰ੍ਹਾਂ ਬੱਚਾ ਨਾ ਉਹਦੀ ਵੀਰੋ ਉਂਗਲੀ ਅਗਰ ਕੋਈ ਨਾ ਫੜੇ ਤਾਂ ਚੱਲ ਨਹੀਂ ਸਕਦਾ, ਮੈਂ ਵਾਹਿਗੁਰੂ ਨਹੀਂ ਚੱਲ ਸਕਦਾ ਜਿੰਨੀ ਦੇਰ ਤੱਕ ਤੇਰੀ ਮੇਰੇ ਤੇ ਕਿਰਪਾ ਨਾ ਹੋਵੇ, ਜਿੰਨੀ ਦੇਰ ਤੱਕ ਤੇਰਾ ਮੇਰੇ ਤੇ ਕਰਮ ਨਾ ਹੋਵੇ, ਮੈਂ ਚੰਗੇ ਕੰਮ ਨਹੀਂ ਕਰ ਸਕਦਾ, ਮੈਂ ਬੁਰਾਈ ਤੋਂ ਨਹੀਂ ਬਚ ਸਕਦਾ, ਮੇਰੇ ਤੇ ਆਪਣਾ ਕਰਮ ਕਰ ਦੇ। ਤੇ ਵੀਰੋ, ਕਿੰਨੇ ਲੋਕ ਇਹਨਾਂ ਦੇ ਮਨ 'ਚ ਸਵਾਲ ਹੁੰਦਾ ਹੈ, ਪ੍ਰਸ਼ਨ ਕਰਦੇ ਹੈ ਕਿ ਆਖਰ ਦਸਮ ਦੀਵਾਰ ਕਦੋਂ ਖੁੱਲੇਗਾ, ਕੀ ਸੰਕੇਤ ਹੈ, ਕੀ ਨਿਸ਼ਾਨੀਆਂ ਵਾ? ਤੇ ਵੀਰੋ, ਇਸ ਵਾਕ ਤੋਂ, ਗੁਰੂ ਅਰਜਨ ਦੇਵ ਦੀ ਵਾਕ ਤੋਂ ਪਤਾ ਲੱਗਣ ਦਿਆ ਵਾ ਕਿ ਨਿਸ਼ਾਨੀ ਕੀ ਹੈ। ਵੀਰੋ, ਇਹੀ ਨਿਸ਼ਾਨੀ ਹੈ ਕਿ ਜਦੋਂ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਸਾਡੇ ਤੇ ਆਪਣਾ ਕਰਮ ਕਰਦੀ ਹੈ, ਸਾਡੇ ਤੇ ਆਪਣੀ ਰਹਿਮਤ ਕਰਦੀ ਹੈ, ਉਹਦੀ ਨਿਸ਼ਾਨੀ ਇਹ ਹੈ ਕਿ ਸਾਨੂੰ ਬੁਰਾਈ ਬੁਰਾਈ ਲੱਗਣ ਲੱਗ ਪੈਂਦੀ ਹੈ। ਸਾਨੂੰ ਪਤਾ ਚੱਲਣਾ ਸ਼ੁਰੂ ਹੋ ਜਾਂਦਾ ਕਿ ਹਨੇਰਾ ਕੀ ਹੈ ਤੇ ਚਾਨਣ ਕੀ ਹੈ। ਵੀਰੋ, ਜਿੰਨੀ ਦੇਰ ਤੱਕ ਸਾਨੂੰ ਫਰਕ ਹੀ ਨਹੀਂ ਪਤਾ ਚੱਲਣਾ, ਉਨੀ ਦੇਰ ਤੱਕ ਅਸੀਂ ਬੁਰਾਈ ਤੋਂ ਕਿੱਥੋਂ ਬਚਣਾ? ਕਿੰਨੇ ਲੋਕ ਹੈ ਜਿਹੜੇ ਗੁਨਾਹ ਕਰਦੇ ਆ, ਜਿਹੜੇ ਰਿਸ਼ਵਤ ਲੈਂਦੇ ਆ, ਤੁਸੀਂ ਉਹਨਾਂ ਨੂੰ ਕਹੋਗੇ ਨਸ਼ਾ ਕਰਦੇ ਆ, ਸ਼ਰਾਬ ਪੀਂਦੇ, ਕੋਈ ਵੀ ਕਰਦੇ, ਜਦੋਂ ਤੁਸੀਂ ਵੀਰੋ ਉਹਨਾਂ ਤੇ ਗੱਲ ਕਰੋਗੇ, ਉਹ ਉਹਦਾ ਦਫਾ ਕਰਨਗੇ, ਕਹਿਣਗੇ ਨਹੀਂ, ਮੈਂ ਤੇ ਹਰਾਮ ਕਮਾਉਂਦਾ ਹੀ ਨਹੀਂ ਹਾਂ, ਮੈਂ ਤੇ ਮਾੜਾ ਕੰਮ ਕਰਦਾ ਹੀ ਨਹੀਂ ਹਾਂ, ਇਹ ਤੇ ਠੀਕ ਹੈ। ਉਹ ਤੁਹਾਨੂੰ ਦਲੀਲਾਂ ਦੇਣਗੇ ਕਿ ਮਾੜੇ ਕੰਮ ਨੂੰ ਮਾੜਾ ਨਹੀਂ ਸਮਝਣਗੇ। ਪਰ ਵੀਰੋ, ਜਦੋਂ ਮਨ ਵਾਹਿਗੁਰੂ ਨਾਲ ਜੁੜਨ ਲੱਗ ਪੈਂਦਾ ਵਾ, ਜਦੋਂ ਦਸ਼ਮ ਦਵਾਰ ਖੁੱਲਣ ਲੱਗ ਪੈਂਦਾ ਵਾ, ਚਾਨਣਾ ਹੋਣ ਲੱਗ ਪੈਂਦਾ ਵਾ, ਫਿਰ ਜਦੋਂ ਵਾਹਿਗੁਰੂ ਦਾ ਨਾਮ ਜਪਨੇ ਆ ਤੇ ਬੁਰਾਈ ਬੁਰਾਈ ਲੱਗਣ ਲੱਗ ਪੈਂਦੀ ਹੈ, ਬੰਦੇ ਨੂੰ ਪਤਾ ਲੱਗਣ ਲੱਗ ਪੈਂਦਾ ਕਿ ਬੁਰਾਈ ਹੈ। ਵੀਰੋ, ਇਹ ਸੰਕੇਤ ਹੈ, ਇਹ ਨਿਸ਼ਾਨੀ ਹੈ ਕਿ ਹੁਣ ਅੱਲਾਹ ਪਾਕ ਦਾ ਸਾਡੇ ਦੇ ਉੱਪਰ ਕਰਮ ਹੋ ਰਿਹਾ ਵਾ, ਅੱਲਾਹ ਪਾਕ ਦੀ ਸਾਡੇ ਉੱਤੇ ਰਹਿਮਤ ਹੋ ਰਹੀ ਹੈ ਕਿ ਬੁਰਾਈ ਬੁਰਾਈ ਲੱਗ ਰਹੀ ਹੈ, ਨੇਕੀ ਕਰਨ ਨੂੰ ਦਿਲ ਕਰਨ ਡਿਆ ਵਾ, ਬੁਰਾਈ ਤੋਂ ਡਰ ਲੱਗਦਾ ਵਾ। ਜਦੋਂ ਬੁਰਾਈ ਕਰਨ ਤੋਂ ਡਰ ਨਾ ਲੱਗੇ, ਤੁਸੀਂ ਬੁਰਾਈ ਕਰੀ ਜਾਓ, ਕਰੀ ਜਾਓ, ਲਜ਼ਤ ਆਵੇ, ਇਹਦਾ ਮਤਲਬ ਹੈ ਕਿ ਵੀਰੋ ਤੁਹਾਡਾ ਮਨ ਬੜਾ ਮੈਲਾ ਵਾ, ਤੁਸੀਂ ਵਾਹਿਗੁਰੂ ਤੋਂ ਬਹੁਤ ਦੂਰ ਹੋ ਗਏ ਜੇ, ਬਹੁਤ ਜ਼ਿਆਦਾ ਭਟਕਣਾ ਵਾ। ਕਈ ਵੀਰੋ ਇਹ ਵੀ ਮਨ 'ਚ ਸਵਾਲ ਹੁੰਦਾ ਵਾ ਕਿ ਮਰਨ ਤੋਂ ਬਾਅਦ ਕੀ ਹੋਏਗਾ।
ਸਿੱਖਇਜ਼ਮ ਦੇ ਅੰਦਰ ਹੈਗਾ ਕਿ ਦੂਸਰਾ ਜਨਮ ਹੋਏਗਾ ਜਾਂ ਨਹੀਂ ਹੋਏਗਾ। ਵੀਰੋ, ਮਰਨ ਤੋਂ ਬਾਅਦ ਜਿਹੜੇ ਅਸੀਂ ਦੁਨੀਆ ਤੇ ਕੰਮ ਕਰ ਰਹੇ ਹਾਂ, ਅਗਰ ਅਸੀਂ ਚੰਗੇ ਕੰਮ ਕਰ ਰਹੇ ਹਾਂ, ਨੇਕ ਅਮਾਲ ਕਰ ਰਹੇ ਹਾਂ, ਇਹ ਦੁਨੀਆ ਇੱਕ ਖੇਤੀ ਹੈ ਜਿੱਥੇ ਅਗਰ ਅਸੀਂ ਚੰਗਾ ਬੀਜ ਬੋਵਾਂਗੇ ਤਾਂ ਫਿਰ ਸਾਨੂੰ ਚੰਗੀ ਫਸਲ ਮਿਲੇਗੀ। ਜਿਸ ਤਰ੍ਹਾਂ ਦੁਨੀਆ ਤੇ ਨਾ ਕਿ ਜਿਹੜਾ ਬੀਜ ਬੋਵਾਂਗੇ ਉਹੀ ਸਾਨੂੰ ਉਹਦਾ ਫਲ ਮਿਲੇਗਾ। ਵੀਰੋ, ਇਹ ਸਾਡੇ ਕਰਮ ਹੀ ਹੈ। ਅਗਰ ਅਸੀਂ ਚੰਗੇ ਕੰਮ ਕਰਾਂਗੇ, ਨੇਕ ਕੰਮ ਕਰਾਂਗੇ, ਵਾਹਿਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਾਂਗੇ, ਰਸਤੇ ਤੇ ਚੱਲਾਂਗੇ, ਇਨਸਾਨੀਅਤ ਦਾ ਭਲਾ ਕਰਾਂਗੇ, ਗੁਨਾਹਾਂ ਤੋਂ ਬਚਾਂਗੇ, ਆਪਣੇ ਅੰਦਰੋਂ ਮੈਂ, ਅਹੰਕਾਰ, ਕ੍ਰੋਧ ਉਸ ਨੂੰ ਖਤਮ ਕਰਾਂਗੇ, ਤੇ ਫਿਰ ਵੀਰੋ ਸਾਨੂੰ ਉਹਦਾ ਚੰਗਾ ਹੀ ਅਜਰ ਮਿਲੇਗਾ। ਅਗਰ ਅਸੀਂ ਬੁਰੇ ਕੰਮ ਕਰਾਂਗੇ ਤੇ ਸਾਨੂੰ ਬੁਰੇ ਕੰਮਾਂ ਦੀ ਸਜ਼ਾ ਮਿਲੇਗੀ, ਕਿਉਂਕਿ ਵੀਰੋ ਜਿਹੜਾ ਕਰਮ ਕੀਤਾ ਹੋਇਆ ਉਹਦੀ ਸਜ਼ਾ ਅਸੀਂ ਭੁਗਤਣੀ ਹੀ ਭੁਗਤਣੀ ਹੈ। ਇਹ ਦੁਨੀਆ ਦੀ ਅਦਾਲਤ ਹੈ ਜਿੱਥੇ ਅਸੀਂ ਪੈਸੇ ਦੇ ਕੇ, ਰਿਸ਼ਵਤ ਦੇ ਕੇ ਬਚ ਜਾਂਦੇ ਹਾਂ, ਲੇਕਿਨ ਅੱਲਾਹ ਰੱਬੁਲ ਇੱਜ਼ਤ ਦੀ ਅਦਾਲਤ ਦੇ ਅੰਦਰ ਵੀਰੋ ਪੂਰਾ ਪੂਰਾ ਸਿਲਾ ਮਿਲੇਗਾ। ਇਸ ਕਰਕੇ ਨੇਕ ਕੰਮ ਕਰੋ, ਨੇਕ ਅਜਰ ਕਰੋ। ਤੇ ਦੂਸਰਾ ਵੀਰੋ ਕਿ ਸੰਤ ਮਸਕੀਨ ਹੋਣੀ ਆਪਣੀ ਜ਼ਿੰਦਗੀ ਦਾ ਇੱਕ ਵਾਕਿਆ ਦੱਸ ਰਹੇ ਹੈ। ਦੇਖੋ ਕਿੱਡੇ ਵੱਡੇ ਵਿਦਵਾਨ ਹੈ। ਅਸੀਂ ਲੋਕ, ਇੱਕ ਮੇਰਾ ਦੋਸਤ ਹੈ YouTube ਤੇ, ਇੱਕ ਸਿੱਖ ਵੀਰ ਹੈ, ਉਹਨਾਂ ਨੇ ਮੈਨੂੰ ਮੈਸੇਜ ਕੀਤਾ। ਉਹ ਕਹਿੰਦੇ ਕਿ ਤੁਸੀਂ ਵੀਰ ਜੀ ਬੜਾ ਕਹਿੰਦੇ ਜੇ ਕਿ ਲੋਕਾਂ ਦੇ ਨਾਲ ਭਲਾ ਕਰੋ, ਚੰਗੇ ਕੰਮ ਕਰੋ। ਮੈਂ ਜਿਹਦੇ ਨਾਲ ਵੀ ਭਲਾ ਕੀਤਾ ਹੋਇਆ, ਮੈਂ ਜਿਹਦੀ ਵੀ ਮਦਦ ਕੀਤੀ, ਉਹਨੇ ਮੇਰੀਆਂ ਜੜ੍ਹਾਂ ਹੀ ਵੱਢੀਆਂ ਹੋਇਆ, ਉਹਨੇ ਮੈਨੂੰ ਤਕਲੀਫ ਹੀ ਦਿੱਤੀ, ਪਰੇਸ਼ਾਨੀ ਹੀ ਦਿੱਤੀ ਹੈ, ਦੱਸੋ ਮੈਂ ਕੀ ਕਰਾਂ? ਤੇ ਵੀਰੋ ਮੈਂ ਉਹਨਾਂ ਨੂੰ ਇੱਕ ਗੱਲ ਸਮਝਾਈ ਕਿ ਅਵਤਾਰੀ ਪੁਰਸ਼ ਜਿੰਨੇ ਵੀ ਹੈ ਉਹਨਾਂ ਦੀ ਜ਼ਿੰਦਗੀ ਚੁੱਕ ਕੇ ਦੇਖ ਲਓ, ਉਹਨਾਂ ਨੇ ਲੋਕਾਂ ਦਾ ਭਲਾ ਹੀ ਕੀਤਾ, ਲੋਕਾਂ ਨੂੰ ਬੁਰਾਈ ਤੋਂ ਬਚਾਇਆ, ਲੋਕਾਂ ਨੂੰ ਨੇਕੀ ਦੀ ਹਦਾਇਤ ਦਿੱਤੀ, ਅੱਲਾਹ ਪਾਕ ਦੇ ਨਾਲ ਜੋੜਿਆ, ਲੋਕਾਂ ਦਾ ਭਲਾ ਸੋਚਿਆ। ਤੇ ਲੋਕਾਂ ਨੇ ਕੀ ਕੀਤਾ? ਕਿਸੇ ਨੇ ਪੱਥਰ ਮਾਰੇ, ਕਿਸੇ ਨੇ ਵੀਰੋ ਉਹਨਾਂ ਨੂੰ ਗਾਲਾਂ ਕੱਢੀਆਂ, ਕਿਸੇ ਨੇ ਬੁਰਾ ਭਲਾ ਕਿਹਾ, ਹਰ ਕਿਸੇ ਨੇ ਉਹਨਾਂ ਦਾ ਨੁਕਸਾਨ ਹੀ ਕੀਤਾ। ਤੇ ਕੀ ਉਹ ਹਟ ਗਏ? ਨਹੀਂ, ਉਹਨਾਂ ਨੇ ਆਪਣਾ ਕੰਮ ਜਾਰੀ ਰੱਖਿਆ। ਵੀਰੋ ਦੇਖੋ, ਜਿਸ ਬੰਦੇ ਕੋਲ ਜੋ ਚੀਜ਼ ਹੈ ਉਹੀ ਤੁਹਾਨੂੰ ਦੇਗਾ। ਜਿਸ ਕੋਲ ਗੰਦਗੀ ਹੈ, ਇੱਕ ਗੰਦਾ ਚਿੱਕੜ ਹੈ, ਉਹ 'ਚ ਪੱਥਰ ਮਾਰੋਗੇ ਤੁਹਾਡੇ ਤੇ ਗੰਦੇ ਹੀ ਛਿੱਟੇ ਪੈਣਗੇ। ਇੱਕ ਖੁਸ਼ਬੂ ਵਾਲੀ ਦੁਕਾਨ ਤੇ ਬੈਠੋਗੇ ਤੇ ਤੁਹਾਡੇ ਕੱਪੜਿਆਂ 'ਚ ਖੁਸ਼ਬੂ ਹੀ ਆਏਗੀ। ਇਸ ਕਰਕੇ ਵੀਰੋ ਜਿਹਦੀ ਜੋ ਨੇਚਰ ਹੈ, ਜਿਹਦੇ ਕੋਲ ਜੋ ਹੈਗਾ ਉਹਨੇ ਉਹ ਹੀ ਦੇਣਾ ਹੈ। ਜੋ ਕੋਈ ਬੁਰਾ ਕੰਮ ਕਰਦਾ ਉਹ ਕਰੀ ਜਾਵੇ, ਉਹਦੀ ਉਹ ਨੇਚਰ ਹੈ। ਤੁਸੀਂ ਚੰਗਾ ਕੰਮ ਕਰ ਰਹੇ ਇਸ ਕਰਕੇ ਨਹੀਂ ਕਿ ਦੁਨੀਆ ਤੁਹਾਨੂੰ ਅਜਰ ਦੇਵੇ, ਇਸ ਕਰਕੇ ਕਿ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਤੁਹਾਡੇ ਤੋਂ ਰਾਜ਼ੀ ਹੋ ਜਾਵੇ, ਇਸ ਕਰਕੇ ਤਾਂ ਕਿ ਅੱਲਾਹ ਪਾਕ ਦੀ ਰਜ਼ਾ ਹਾਸਲ ਹੋ ਜਾਵੇ, ਉਹਦੀ ਖੁਸ਼ਨੂਦੀ ਵਾਸਤੇ ਕਰ ਰਹੇ। ਇਸ ਕਰਕੇ ਵੀਰੋ ਇਹ ਪਰਵਾਹ ਛੱਡ ਦਿਓ ਕੋਈ ਕੀ ਕਹਿ ਰਿਹਾ ਹੈ, ਕੀ ਤੁਹਾਡੇ ਨਾਲ ਸਲੂਕ ਕਰ ਰਿਹਾ ਹੈ। ਤੁਸੀਂ ਨੇਕ ਕੰਮ ਕਰ ਰਹੇ ਜੇ, ਤੁਸੀਂ ਨੇਕ ਕੰਮ ਕਰਦੇ ਹੋ, ਤੁਹਾਨੂੰ ਅਜਰ ਅੱਲਾਹ ਪਾਕ ਦੀ ਜ਼ਾਤ ਨੇ ਦੇਣਾ ਹੈ। ਤੇ ਸੰਤ ਸਿੰਘ ਮਸਕੀਨ ਹੋਣੀ ਕਿੱਡੇ ਵੱਡੇ ਵਿਦਵਾਨ ਹੈ। ਮੈਂ ਨਹੀਂ ਅੱਜ ਤੱਕ ਦੇਖਿਆ ਕੋਈ ਕਿਸੇ ਦੇ ਖਿਲਾਫ ਗੱਲ ਕਰਦੇ ਹੋ, ਕਿਸੇ ਵੀ ਧਰਮ ਦੇ, ਕਿਸੇ ਬੰਦੇ ਦੇ। ਲੇਕਿਨ ਦੇਖੋ ਵਾਕਿਆ ਜੋ ਦੱਸ ਰਹੇ ਸੀ, ਕਿੰਨੀ ਉਹਨਾਂ ਦੀ ਆਵਾਜ਼ ਗਮਗੀਨ ਸੀ ਕਿ ਆਪਣੇ ਹੀ ਧਰਮ ਦੇ ਲੋਕ, ਇੱਕ ਕਥਾ ਦੇ ਵਿੱਚ ਵੀਰੋ ਵਾਕਿਆ ਦੱਸ ਰਹੇ ਹੈ ਕਿ ਆਪਣੇ ਹੀ ਲੋਕ, ਆਪਣੇ ਹੀ ਨੌਜਵਾਨ ਜਿਨ੍ਹਾਂ ਨੇ ਅਪਮਾਨ ਕੀਤਾ, ਉਹਨਾਂ ਨੂੰ ਰੋਕ ਲਿਆ, ਘੇਰਿਆ, ਡਰਾਇਆ, ਧਮਕਾਇਆ, ਧਮਕੀਆਂ ਦਿੱਤੀਆਂ, ਗਾਲਾਂ ਕੱਢੀਆਂ, ਬਦਸਲੂਕੀ ਕੀਤੀ। ਵੀਰੋ ਉਹ ਕਹਿੰਦੇ ਕਿ ਮੈਂ ਦਿਲ ਦਾ ਮਰੀਜ਼ ਵੀ ਸੀ, ਦੇਖੋ ਕਿ ਏਡੇ ਵੱਡੇ ਵਿਦਵਾਨ ਨੂੰ ਅਗਰ ਲੋਕ ਨਹੀਂ ਛੱਡਦੇ, ਉਹਨਾਂ ਨਾਲ ਬੁਰਾ ਸਲੂਕ ਕਰਦੇ ਆ, ਤੇ ਫਿਰ ਅਸੀਂ, ਮੈਂ, ਤੁਸੀਂ ਕੌਣ ਜੇ ਵੀਰੋ? ਲੇਕਿਨ ਕੀ ਉਹਨਾਂ ਨੇ ਉਹ ਖਤਾ ਕਰਨੀ ਛੱਡ ਦਿੱਤੀ? ਕੀ ਉਹਨਾਂ ਨੇ ਆਪਣਾ ਰਾਸਤਾ ਛੱਡ ਦਿੱਤਾ? ਉਹ ਆਪਣੇ ਰਾਸਤੇ ਤੇ ਚਲੇ ਗਏ, ਕਿਉਂਕਿ ਜਿਨ੍ਹਾਂ ਦਾ ਜੋ ਕੰਮ ਸੀ ਉਹਨਾਂ ਨੇ ਉਹ ਕੰਮ ਕਰ ਲਿਆ। ਸੰਤ ਮਸਕੀਨ ਦੀ ਮੈਂ ਤੁਹਾਨੂੰ ਦੱਸਣਾ ਕਿ ਇੱਕ ਦਫਾ ਮੈਂ ਕਥਾ ਸੁਣੀ ਜਿਹਦੇ ਵਿੱਚ ਸਾਡੇ ਪਿਆਰੇ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਉਹਨਾਂ ਦੇ ਸਹਾਬੀ ਹਜ਼ਰਤ ਉਮਰ ਫਾਰੂਕ ਰਜ਼ੀ ਅੱਲਾਹ ਤਾਲਾ ਅਨਹੁ, ਬੜੇ ਜਲੀਲੁਲ ਕਦਰ ਸਹਾਬੀ ਹੈ ਵੀਰ, ਉਹਨਾਂ ਦਾ ਵਾਕਿਆ ਦੱਸ ਰਹੇ ਹੈ। ਕੀ ਕੀ ਵਾਕਿਆ ਸੀ? ਬਹੁਤ ਪਿਆਰਾ ਵਾਕਿਆ ਸੀ ਕਿ ਹਜ਼ਰਤ ਉਮਰ ਫਾਰੂਕ ਰਜ਼ੀ ਅੱਲਾਹ ਤਾਲਾ ਅਨਹੁ ਜਾ ਰਹੇ ਹੈ ਤੇ ਰਾਸਤੇ ਦੇ ਵਿੱਚ ਇੱਕ ਜਗ੍ਹਾ ਤੇ ਆ ਗਏ, ਨਖਲਸਤਾਨ ਸੀ, ਰੇਗਿਸਤਾਨ ਸੀ। ਉੱਥੇ ਭੁੱਖ ਲੱਗੀ, ਇੱਕ ਰੋਟੀ ਸੀ, ਇੱਕ ਫਕੀਰ ਆ ਗਿਆ ਮੰਗਣੇ ਵਾਲਾ, ਮੈਂ ਬੜਾ ਭੁੱਖਾ, ਮੈਨੂੰ ਰੋਟੀ ਦੇ ਦੇ। ਤੇ ਉਹਨਾਂ ਨੇ ਉਹਨੂੰ ਰੋਟੀ ਦੇ ਦਿੱਤੀ। ਹਾਲਾਂਕਿ ਐਡਾ ਲੰਮਾ ਸਫ਼ਰ ਹੈ, ਸਖਤ ਸਫ਼ਰ ਹੈ, ਕੁਛ ਵੀ ਅੱਗੇ ਹੋ ਸਕਦਾ, ਉਹਨਾਂ ਨੇ ਪਰਵਾਹ ਨਹੀਂ ਕੀਤੀ, ਕਿਉਂਕਿ ਉਹ ਕਹਿੰਦੇ ਕਿਹਾ ਸੀ ਕਿ ਮੈਂ 2 ਦਿਨ ਦਾ ਭੁੱਖਾ ਮੈਂ, ਲੇਕਿਨ ਉਹ ਕਹਿੰਦੇ ਮੈਂ ਤੇ ਭੁੱਖਾ ਹੀ ਨਹੀਂ ਹੈਗਾ। ਕਿ ਵੀਰੋ, ਅੱਲਾਹ ਪਾਕ ਦੇ ਰਾਸਤੇ ਤੇ ਜਦੋਂ ਤੁਸੀਂ ਦਿੰਦੇ ਜੇ, ਦਸਵੰਤ ਕੱਢਦੇ ਜੇ, ਇਹ ਵੀ ਇਹਦੀ ਇੱਕ ਮਿਸਾਲ ਹੈ ਕਿ ਦਸਵੰਤ ਕੱਢਨੇ ਆ ਤੇ ਇਹ ਨਾ ਸੋਚੋ ਕਿ ਮੈਂ ਇੰਨਾ ਦਿੱਤਾ ਵੀਰੋ, ਬਲਕਿ ਕਈ ਸਾਡੇ ਚੋਂ ਵੀਰ ਹੈ, ਉਹ ਮਾੜੇ ਹੈ, ਉਹ ਗਰੀਬ ਹੈ, ਉਹ ਸੋਚਦੇ ਯਾਰ ਉਹਨੇ ਲੱਖ ਰੁਪਇਆ ਦਿੱਤਾ ਤੇ ਮੇਰਾ 100 ਰੁਪਇਆ ਕੀ ਕਰੇਗਾ। ਵੀਰੋ, ਅੱਲਾਹ ਪਾਕ ਦੀ ਜ਼ਾਤ ਸਾਡੇ ਪੈਸਿਆਂ ਦੀ ਤਾਦਾਦ ਨਹੀਂ ਵੇਖਦੀ, ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਸਾਡੀ ਮੁਹੱਬਤ, ਸਾਡਾ ਖਲੂਸ, ਸਾਡਾ ਪਿਆਰ ਵੇਖਦੀ ਹੈ, ਸਾਡੀ ਨੀਅਤ ਦੇਖਦੀ ਹੈ। ਅਮਲਾਂ ਦਾ ਦਾਰੋ ਮਦਾਰ ਨੀਅਤ ਤੇ ਹੈ। ਜਿਸ ਕੋਲ ਕਰੋੜ ਰੁਪਈਆ ਵੈ, ਉਹ ਵੀਰੋ 10 ਲੱਖ ਹੀ ਦੇਗਾ। ਜਿਹਦੇ ਕੋਲ 1000 ਰੁਪਇਆ ਵੈ, ਜਿਹਦੇ ਕੋਲ 100 ਰੁਪਇਆ ਵੈ, ਉਹਦੇ 10 ਰੁਪਏ ਵੀ ਉਸ 10 ਲੱਖ ਵਾਲੇ ਦੇ ਬਰਾਬਰ ਹੈ। ਅਗਰ ਉਹ ਪੂਰੇ ਖਲੂਸ ਨਾਲ ਦੇ ਰਿਹਾ ਤੇ ਕਿਸੇ ਦਾ 1 ਰੁਪਇਆ ਵੀ ਵੀਰੋ ਉਹ ਲੱਖਾਂ ਰੁਪਏ ਨਾਲੋਂ ਜ਼ਿਆਦਾ ਕੀਮਤੀ ਹੈ, ਕਿਉਂਕਿ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਪੈਸਾ ਦੌਲਤ ਦੇ ਨਾਲ ਨੀਅਤਾਂ ਨੂੰ ਨਹੀਂ ਨਾਪਦੀ। ਤੇ ਵੀਰੋ ਦੂਸਰਾ, ਜ਼ਿੰਦਗੀ ਦੇ ਵਿੱਚ ਹਮੇਸ਼ਾ ਲੋਕਾਂ ਦਾ ਭਲਾ ਬਗੈਰ ਕਿਸੇ ਮਕਸਦ, ਬਗੈਰ ਕਿਸੇ ਲਾਲਚ ਤੋਂ ਕਰੋ। ਅੱਲਾਹ ਪਾਕ ਦੀ ਬੰਦਗੀ ਕਰੋ ਸੱਚੇ ਦਿਲ ਦੇ ਨਾਲ, ਆਪਣੇ ਮਨ ਚੋਂ ਕਰੋਧ, ਅਹੰਕਾਰ, ਫਿਰ ਵੀਰੋ ਗੁਨਾਹ, ਇਹਨੂੰ ਖਤਮ ਕਰ ਦਿਓ। ਤੁਸੀਂ ਦੇਖਣਾ ਤੁਹਾਡੇ ਮਨ ਦੀ ਮੈਲ ਮੁੱਕ ਜਾਏਗੀ, ਤੁਹਾਨੂੰ ਸਕੂਨ ਆ ਜਾਏਗਾ, ਖੁਦ ਬਖੁਦ ਹੀ ਤੁਹਾਡਾ ਦਿਲ ਕਰੇਗਾ ਅੱਲਾਹ ਪਾਕ ਦੀ ਇਬਾਦਤ ਕਰਨ ਨੂੰ। ਕੋਈ ਖਾਸ ਤਰੀਕਾ, ਕੋਈ ਖਾਸ ਮਾਰਗ ਕੋਈ ਨਹੀਂ ਹੈ, ਕੋਈ ਖਾਸ ਸ਼ਬਦ ਨਹੀਂ ਹੈ, ਸ਼ਬਦ ਉਹ ਹੀ ਹੈ। ਲੇਕਿਨ ਕੀ ਹੈ, ਜਦੋਂ ਤੁਸੀਂ ਪੂਰੀ ਤੜਪ ਦੇ ਨਾਲ, ਜਦੋਂ ਤੁਸੀਂ ਸੱਚੇ ਦਿਲ ਦੇ ਨਾਲ, ਪੂਰੇ ਵਿਸ਼ਵਾਸ ਦੇ ਨਾਲ ਅੱਲਾਹ ਪਾਕ ਦਾ ਨਾਮ ਜਪੋਗੇ, ਅੱਲਾਹ ਪਾਕ ਦੀ ਜ਼ਾਤ ਤੁਹਾਨੂੰ ਤੇ ਆਪਣਾ ਕਰਮ, ਆਪਣੀ ਰਹਿਮਤ ਜ਼ਰੂਰ ਕਰੇਗੀ, ਤੁਹਾਡੇ ਤੇ ਆਪਣੀ ਨੇਮਤਾਂ ਦੀ, ਰਹਿਮਤਾਂ ਦੀ ਨਿਸ਼ਾਵਰ ਜ਼ਰੂਰ ਕਰੇਗੀ। ਵੀਰੋ, ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਅੱਗੇ ਦੁਆ ਹੈ ਕਿ ਅੱਲਾਹ ਪਾਕ ਦੀ ਜ਼ਾਤ ਸਾਡੇ ਸਭ ਤੇ ਆਪਣਾ ਕਰਮ, ਰਹਿਮਤ ਕਰੇ, ਗੁਨਾਹਾਂ ਤੋਂ ਮਾਫੀ ਮੰਗਣ ਦੀ ਤੌਫੀਕ ਦੇਵੇ ਤੇ ਨੇਕ ਕੰਮ ਕਰਨ ਦੀ ਹਦਾਇਤ ਦੇਵੇ। ਵੀਰੋ, ਜਿੰਨੀ ਦੇਰ ਤੱਕ ਜ਼ਿੰਦਗੀ ਹੈ ਉਨੀ ਦੇਰ ਤੱਕ ਹੀ ਮਾਫੀ ਦਾ ਦਰਵਾਜ਼ਾ ਖੁੱਲ੍ਹਾ ਹੈ। ਸੱਚੇ ਦਿਲ ਦੇ ਨਾਲ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਕੋਲੋਂ ਮਾਫੀ ਮੰਗ ਲਓ, ਅੱਲਾਹ ਪਾਕ ਜ਼ਾਤ ਮਾਫ ਕਰਨੇ ਵਾਲੀ ਹੈ। ਨੇਕੀ ਦੇ ਰਾਸਤੇ ਤੇ ਆ ਜਾਓ, ਹੱਕ ਦੇ ਰਾਸਤੇ ਤੇ ਆ ਜਾਓ, ਬੁਰਾਈ ਨੂੰ ਛੱਡ ਦਿਓ, ਸਿਰਫ ਇੱਕ ਅੱਲਾਹ ਪਾਕ ਦੀ ਇਬਾਦਤ ਕਰੋ, ਬਾਕੀ ਤਮਾਮ ਬੁੱਤਾਂ ਨੂੰ ਛੱਡ ਦਿਓ। ਬਾਕੀ ਵੀਰੋ, ਤੁਹਾਨੂੰ ਕਿਸ ਤਰ੍ਹਾਂ ਲੱਗੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।